ਹੋਏ ਲੁਟੇਰੇ ਹਨ ਜੋ ਕਿ ਨਾਭਾ ਹਲਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਰਹੇ ਨੇ। ਪਿਛਲੇ ਲੰਬੇ ਸਮੇਂ ਤੋਂ ਇਹ ਲੁਟੇਰੇ ਇਕੱਲੇ ਬੰਦੇ ਨੂੰ ਵੇਖ ਕੇ ਉਸ ਨੂੰ ਲੁੱਟ ਲੈਂਦੇ ਸਨ। ਬੁਰੇ ਤਰੀਕੇ ਦੇ ਨਾਲ ਲੁੱਟਣ ਤੋਂ ਬਾਅਦ ਜ਼ਖਮੀ ਵੀ ਕਰ ਦਿੱਤਾ ਜਾਂਦਾ ਸੀ। ਬੀਤੇ ਕੱਲ ਪ੍ਰਵਾਸੀ ਮਜ਼ਦੂਰ ਪਿੰਟੂ ਰੇਲਵੇ ਸਟੇਸ਼ਨ ਦੇ ਰਾਹੀਂ ਜਿਹੜਾ ਹੈ ਨਾਭਾ ਉਤਰਿਆ ਤਾਂ ਮੌਕੇ ਤੇ ਸੱਤ ਲੁਟੇਰਿਆਂ ਦੇ ਵੱਲੋਂ ਉਸ ਨੂੰ ਫੜ ਕੇ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਤੇ ਉਸ ਤੋਂ ਸਾਰੇ ਸਮਾਨ ਲੈ ਕੇ ਉੱਥੋਂ ਬੁਰੀ ਤਰੀਕੇ ਦੇ ਨਾਲ ਜ਼ਖਮੀ ਕਰਕੇ ਉੱਥੋਂ ਫਰਾਰ ਹੋ ਗਏ। ਪੁਲਿਸ ਦੀ ਜਾਣਕਾਰੀ ਤੋਂ ਬਾਅਦ ਜਿਹੜਾ ਹੈ ਪੁਲਿਸ ਨੂੰ ਮਿਲੀ, ਪੁਲਿਸ ਨੇ ਫੌਰੀ ਹੀ ਐਕਸ਼ਨ ਕਰਦੇ ਹੋਏ ਪੀੜਤ ਤੋਂ ਜੋ ਮੋਬਾਈਲ ਖੋਇਆ ਗਿਆ ਸੀ ਉਸ ਦੀ ਲੋਕੇਸ਼ਨ ਦੇ ਆਧਾਰ ਤੇ ਸੱਤ ਲੁਟੇਰਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਰਿਮਾਂਡ ਤੇ ਜਿਹੜਾ ਹੈ ਹਾਸਲ ਕਰਕੇ ਪਤਾ ਲਗਾਏਗੀ ਕਿ ਇਹ ਗਿਰੋਹ ਦੇ ਵਿੱਚ ਹੋਰ ਕਿੰਨੇ ਮੈਂਬਰ ਸ਼ਾਮਲ ਨੇ ਅਤੇ ਇਹਨਾਂ ਦੇ ਵੱਲੋਂ ਕਿੱਥੇ-ਕਿੱਥੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ।
मैंने कहने का मतलब वहाँ से आ रहे थे स्टेशन से, जब बस स्टैंड के जो गली जाता है उस वहाँ पहुँचे, 5-6 लोग हमको कहने का मतलब कि ले घेर लिए और जो मेरा कपड़ा था, पैसा था 10,000 रुपये सारा निकाल लिए। और मैं मांगने गया तो मेरे को ईंट से सर पर मारे और पेट में भी मारे।
कितने बंदे थे?
5-6 बंदे।
क्या बोला?
हाँ जी, बोले कि सारा पैसा दे दो और जो पैसा था वो भी ले गए, जो कहने का मतलब बैग वैग में कपड़ा उपड़ा लिए थे वो भी सब कुछ ले गए।
क्या बोला? आप कहाँ से आ रहे हो?
और मोबाइल भी ले गए। मैं यूपी से आ रहा था, प्रयागराज से।
यहाँ पर रहते हो आप Nabha में?
Nabha में रहते हैं, ब्यूटीफुल सुपर फाइन कास्टिंग में काम करते हैं।
अब पुलिस के द्वारा मामला दर्ज किया गया है, कैसे देखते हो आप एक बार कार्रवाई की?
कार्रवाई जो किया गया है वो हमारे लिए सही है कि आगे चल कर कहने का मतलब ऐसा ना हो किसी के साथ।
ਸਰ ਮੇਰੇ ਤੇ ਜੀ 3-4 ਪਰਚੇ ਨੇ ਪਹਿਲੇ।
ਨਹੀਂ, ਕੰਮ ਕਿੰਨੀ ਦੇਰ ਤੋਂ ਕਰਦਾ ਹੈ?
ਸਰ ਮੈਂ ਜੀ ਹੋ ਗਈ 2-3 ਸਾਲ।
ਕਿਵੇਂ ਲੁੱਟਦੇ ਸੀ ਲੋਕਾਂ ਨੂੰ?
ਤੇ ਸਰ ਆਪਣਾ ਕੀ ਕਹਿੰਦੇ ਨੇ ਇਹ ਖੋਹ
ਕੁਛ ਮਾਰਦੇ ਵੀ ਸੀ ਕਿਸੇ ਚੀਜ਼?
ਤਿੱਖੀ ਚੀਜ਼ ਸਰ ਕਈ ਵਾਰ ਹੁੰਦੀ ਸੀ, ਕਈ ਵਾਰ ਫਿਰ ਲੋਕੀ ਐ ਧੱਕਾ ਦੇ ਕੇ ਮਾਰ ਭੱਜ ਜਾਂਦੇ ਸੀਗੇ ਜੀ ਖੋਹ ਕੇ।
ਜਿਹੜਾ ਕੱਲ ਤੁਸੀਂ ਜਿਹੜੇ ਵਾਰਦਾਤ ਕੀਤੀ ਆ, ਕਿੰਨੇ ਜਾਣੇ ਸੀ ਤੇ ਤੁਸੀਂ ਕੌਣ ਕਿਵੇਂ ਉਹਨਾਂ ਨੂੰ ਕੁੱਟਿਆ ਜਾਂ ਕਿਵੇਂ ਮੋਬਾਈਲ ਖੋਹ ਕੇ ਲੈ ਗਏ?
ਉਹਨਾਂ ਤੋਂ ਸਰ ਮੋਬਾਈਲ ਖੋਹਿਆ, ਉਹਨਾਂ ਨੂੰ ਧੱਕਾ ਮਾਰ ਕੇ ਜੀ ਸੁੱਟ ਕੇ ਜੀ ਉਹਨਾਂ ਦੇ ਉਹ ਦੂਜੇ ਮੁੰਡੇ ਨੇ ਕੁਝ ਮਾਰਿਆ ਜੀ ਉਹਨਾਂ ਦੇ ਸਿਰ ਤੇ।
ਮਾਰਿਆ ਕੀ ਹੈ ਤੁਹਾਨੂੰ ਤਾਂ ਪਤਾ ਨਾ?
ਸਰ ਮੇਰਾ ਮੂੰਹ ਘੁੰਮਿਆ ਸੀਗਾ ਜੀ, ਉਹਨੇ ਪਤਾ ਨਹੀਂ ਕੀ ਮਾਰਿਆ, ਪਤਾ ਨਹੀਂ ਕੀ ਸੀਗਾ ਜੀ ਉਹਦੇ ਹੱਥ 'ਚ ਮੁੰਡੇ ਦੇ, ਉਹਦੇ ਡੱਬੇ 'ਚ ਸੀਗਾ। ਮੇਰੇ ਕੋਲ ਸਰ ਕੁਛ ਨਹੀਂ ਸੀਗਾ ਉਸ ਟਾਈਮ। ਉਸ ਟਾਈਮ ਮੈਂ ਮੇਰਾ ਮੂੰਹ ਘੁੰਮ ਗਿਆ ਸੀਗਾ, ਦੂਜਾ ਮੁੰਡਾ ਮੇਰੇ ਨਾਲ ਤੇ ਸੀਗੇ, ਉਹਨਾਂ ਨੇ ਮਾਰਿਆ ਵਾ ਜੀ ਸਰ ਉਹਦੇ।
ਕਿੰਨੀਆਂ ਕੁ ਵਾਰਦਾਤਾਂ ਹੁਣ ਤੱਕ ਕਰ ਚੁੱਕੇ ਹੋ?
ਸਰ ਮੇਰੇ ਤੇ 4 ਪਰਚੇ ਨੇ ਜੀ।
ਲੁੱਟਾਂ ਖੋਹਾਂ ਕਿੱਥੇ ਕਿੱਥੇ ਕੀਤੀਆਂ ਜੀ?
ਸਰ ਆਪਣਾ ਜੀ ਇੱਕ ਫਤਿਹਗੜ੍ਹ ਸਾਹਿਬ ਦਾ ਜੀ, ਇੱਕ ਅਮਲੋਹ ਦਾ ਜੀ, ਤੇ ਦੋ ਨਾਭੇ ਦੇ ਨੇ ਜੀ, ਇੱਕ NDPS ਹੈ, ਇੱਕ ਖੋਹ ਦਾ ਜੀ।
ਇਹ ਕਾਫੀ ਟਾਈਮ ਤੋਂ ਜਿਹੜੀਆਂ ਵਾਰਦਾਤਾਂ ਕਰ ਰਹੇ ਸੀਗੇ। ਇਹ ਦੇਖਦੇ ਸੀ ਵੀ ਜਿੱਥੇ ਵੀ ਮਾਈਗ੍ਰੈਂਟ ਲੇਬਰ ਹੈਗੀ ਹੈ, ਮਾਈਗ੍ਰੈਂਟ ਲੇਬਰ ਵਾਲਾ ਕੋਈ ਬੰਦਾ ਖੜਾ ਹੈ ਜਾਂ ਕੋਈ ਇਕੱਲਾ ਇਕੱਲਾ ਬੰਦਾ ਖੜਾ ਹੈ, ਉਹਦੇ ਤੇ ਕੋਈ ਨਾ ਕੋਈ ਇਹ ਵਾਰ ਕਰਦੇ ਸੀ। ਵਾਰ ਕਰਨ ਤੋਂ ਬਾਅਦ ਉਹਦਾ ਕੋਈ ਮੋਬਾਈਲ ਜਾਂ ਉਹਦੇ ਕੋਲ ਪੈਸੇ ਸਨੈਚ ਕਰਕੇ ਚਲੇ ਜਾਂਦੇ ਸੀ। ਕੱਲ ਵੀ ਇੱਕ ਐਂ ਇਨਸੀਡੈਂਟ ਹੋਇਆ, 3:30 ਵਜੇ ਬੱਸ ਸਟੈਂਡ ਤੋਂ ਪਿੰਟੂ ਨਾਮ ਦਾ ਇੱਕ ਵਿਅਕਤੀ ਜਿਹੜਾ ਹੈਗਾ, ਇਹ ਕੰਮ ਕਰ ਰਿਹਾ ਤੇ ਮਿਲ ਦੇ ਵਿੱਚ ਕੰਮ ਕਰ ਰਿਹਾ, ਤੇ ਉਹ ਜਦੋਂ 3:30 ਵਜੇ ਉਤਰਿਆ ਤੇ ਉਹ ਇਹਨੂੰ ਇਕੱਲਾ ਦੇਖ ਕੇ ਇਹ ਬੰਦੇ ਉਹਨੂੰ ਉਹ ਮੌਕੇ ਤੇ ਇਹਨੂੰ ਨਾਲੇ ਸੱਟਾਂ ਮਾਰੀਆਂ ਔਰ ਮੋਬਾਈਲ ਔਰ ਉਹਦੇ ਪੈਸੇ ਖੋਹ ਕੇ ਚਲੇ ਗਏ। ਫਿਰ ਜਿਹੜਾ ਇਹ ਸੱਤ ਜਣੇ ਨੇ ਜੀ, ਬਾਈ ਨੇਮ ਸੱਤ ਜਣੇ ਦਾ ਪਰਚਾ ਦਿੱਤਾ।
ਕਿੰਨੇ ਜਣੇ ਨੇ ਜੀ?
ਉਹ ਤੋਂ ਬਾਅਦ ਇਹ ਰੈਡਲੀ ਜਦੋਂ ਸਾਡੇ ਕੋਲ ਇਤਲਾਹ ਦੇਣ ਆਇਆ ਹੈਗਾ ਪਿੰਟੂ, ਜਿਹਦੇ ਸਿਰ 'ਚ ਸੱਟ ਲੱਗੀ ਸੀ, ਇਹਨੇ ਇਤਲਾਹ ਦਿੱਤੀ। ਇਮੀਡੀਏਟਲੀ ਨਾਲ ਦੇ ਨਾਲ ਹੀ ਅਸੀਂ ਜਿਹੜਾ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਦੀਆਂ ਕੈਮਰਾਜ਼ ਨਾਲ, ਦੂਜੇ ਨਾਲ ਵਰਕਆਊਟ ਕਰਕੇ ਜਿਹੜਾ ਹੈਗਾ ਅਸੀਂ ਬੰਦੇ 2 ਘੰਟੇ ਦੇ ਵਿੱਚ ਅਸੀਂ ਜਿਹੜੇ ਹੈ ਸਾਰੇ ਦੇ ਸਾਰੇ ਬੰਦੇ ਟ੍ਰੇਸ ਕਰ ਲਏ।